ਪ੍ਰਾਚੀਨ ਸ਼੍ਰੀ ਦੁਰਗਾ ਮੰਦਿਰ ਮਾਈਸਰਖਾਨਾ ਦੇ ਚੱਲ ਰਹੇ ਵਿਵਾਦ ਦੇ ਸੰਬੰਧੀ ਮੰਡੀ ਵਾਸੀਆਂ ਦੇ ਵੱਲੋਂ ਇੱਕ ਮੀਟਿੰਗ ਸ਼੍ਰੀ ਕ੍ਰਿਸ਼ਨਾ ਮੰਦਿਰ ਮੌੜ ਮੰਡੀ ਦੇ ਵਿੱਚ ਕੀਤੀ ਗਈ। ਇਸ ਮੀਟਿੰਗ ਦੇ ਦੌਰਾਨ ਮੰਦਿਰ ਕਮੇਟੀ ਦੇ ਸੈਕਟਰੀ ਤੇ ਉਹਨਾਂ ਦੇ ਪਰਿਵਾਰ ਤੋਂ ਲੱਗੇ ਦੋਸ਼ਾਂ ਦੇ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ। ਇਸ ਉਪਰੰਤ ਇਕੱਠੇ ਹੋਏ ਪਿੰਡ ਵਾਸੀਆਂ ਵੱਲੋਂ ਕਬਜ਼ੇ ਦੀ ਨੀਅਤ ਨਾਲ ਮੰਦਿਰ ਅੰਦਰ ਵੜ ਕੇ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਰੱਖੀ ਗਈ ਹੈ। ਮੀਟਿੰਗ ਦੇ ਦੌਰਾਨ ਸ਼੍ਰੀ ਦੁਰਗਾ ਮੰਦਿਰ ਕਮੇਟੀ ਦੇ ਸੈਕਟਰੀ ਮਹਿੰਦਰਪਾਲ ਮੋਜੀ ਤੇ ਉਹਨਾਂ ਦੇ ਪੁੱਤਰ ਮੁਨੀਤ ਗਰਗ ਵੱਲੋਂ ਸ਼੍ਰੀ ਕ੍ਰਿਸ਼ਨਾ ਮੰਦਿਰ ਦੇ ਵਿੱਚ ਮਾਤਾ ਰਾਣੀ ਨੂੰ ਸਾਖੀ ਜਾਣ ਕੇ ਕਿਹਾ ਕਿ ਕੁਝ ਲੋਕ ਮੰਦਿਰ ਦੇ ਵਿੱਚ ਕਬਜ਼ੇ ਦੀ ਨੀਅਤ ਨਾਲ ਸਾਡੇ ਤੇ ਮਨਘੜਤ ਦੋਸ਼ ਲਗਾ ਰਹੇ ਨੇ। ਜੇਕਰ ਦੋਸ਼ਾਂ ਦੇ ਵਿੱਚ ਕੋਈ ਵੀ ਸੱਚਾਈ ਹੋਵੇ ਤਾਂ ਉਹ ਸਬੂਤ ਪੇਸ਼ ਕਰਨ। ਉਹਨਾਂ ਕਿਹਾ ਕਿ ਜੇਕਰ ਅਸੀਂ ਦੋਸ਼ੀ ਹੋਈਏ ਤਾਂ ਮਾਤਾ ਰਾਣੀ ਸਾਨੂੰ ਸਜ਼ਾ ਜ਼ਰੂਰ ਦੇਵੇ।
ਨਾਮ ਹੈ ਤੁਹਾਡਾ ਜੀ?
ਮੈਂ ਰਜੇਸ਼ ਜੈਨ ਜੀ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ। ਅੱਜ ਸਾਰੇ ਮੰਡੀ ਨਿਵਾਸੀਆਂ ਦਾ ਇੱਕ ਬਹੁਤ ਭਾਰੀ ਇਕੱਠ ਸ਼੍ਰੀ ਕ੍ਰਿਸ਼ਨਾ ਮੰਦਰ ਵਿੱਚ ਹੋਇਆ। ਇਹ ਇਕੱਠ ਪਿਛਲੇ ਦਿਨੀ ਮਾਤਾ ਮਾਈਸਰਖਾਨਾ ਜੋ ਮੰਦਰ ਹੈ ਮਾਤਾ ਦਾ ਬਣਿਆ ਹੋਇਆ ਮਾਈਸਰਖਾਨਾ ਪਿੰਡ ਦੇ ਵਿੱਚ, ਪ੍ਰਾਚੀਨ ਮੰਦਰ ਹੈ, ਬਹੁਤ ਹੀ ਆਸਥਾ ਦਾ ਪ੍ਰਤੀਕ ਆ ਉਹ, ਉਸ ਨੂੰ ਲੈ ਕੇ ਇਕੱਠ ਹੋਇਆ, ਕਿਉਂਕਿ ਸਾਰੇ ਮੰਡੀ ਨਿਵਾਸੀਆਂ ਨੂੰ ਪੂਰੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਮੰਦਰ ਦੀ ਮਾਨਤਾ ਤੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਉੱਥੇ ਕੀ ਝਗੜਾ ਚੱਲ ਰਿਹਾ। ਪਿਛਲੇ ਦਿਨੀ ਕੁਝ ਗਲਤ ਅਨਸਰਾਂ ਵੱਲੋਂ ਉੱਥੇ ਆ ਕੇ ਹੁੱਲੜਬਾਜ਼ੀ ਕੀਤੀ ਗਈ, ਬੇਅਦਬੀ ਕੀਤੀ ਗਈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਕਿਸੇ ਨਿੱਜੀ ਤੌਰ ਤੇ ਮੰਦਰ ਦੇ ਸੈਕਟਰੀ ਮਹਿੰਦਰਪਾਲ ਜੋ ਮੋਜੀ ਜੀ ਆ ਜਾਂ ਉਹਨਾਂ ਦੇ ਬੇਟੇ ਪ੍ਰਤੀ ਕੋਈ ਸ਼ਿਕਾਇਤ ਸੀ ਤਾਂ ਉਹਨਾਂ ਨੂੰ ਮੰਦਰ ਦੇ ਵਿੱਚ ਆ ਕੇ ਇਕੱਠ ਕਰਨਾ ਚਾਹੀਦਾ ਮੰਡੀ ਨਿਵਾਸੀਆਂ ਦਾ ਤੇ ਉੱਥੇ ਆਪਣੀ ਗੱਲ ਰੱਖਣੀ ਚਾਹੀਦੀ ਸੀ ਵੀ ਇਹ ਪਰਿਵਾਰ ਨੇ, ਇਹ ਮੁੰਡੇ ਨੇ ਉੱਥੇ ਗਲਤ ਕੰਮ ਕੀਤੇ ਆ, ਦਾਰੂ ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ। ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ। ਉਹਨਾਂ ਦੇ ਮਕਸਦ ਇਹ ਸੀ ਵੀ ਹੁੱਲੜਬਾਜ਼ੀ ਕਰਕੇ ਉੱਥੇ ਕਬਜ਼ਾ ਕੀਤਾ ਜਾਵੇ। ਇਸ ਗੱਲ ਨੂੰ ਲੈ ਕੇ ਮੰਡੀ ਨਿਵਾਸੀ ਦਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਸਾਰੇ ਮੰਡੀ ਨਿਵਾਸੀਆਂ ਦੇ ਵਿੱਚ ਮਹਿੰਦਰਪਾਲ ਮੋਜੀ ਜੀ ਦੇ ਪਰਿਵਾਰ ਨੇ ਮਾਤਾ ਨੂੰ ਸਾਖੀ ਮੰਨ ਕੇ ਗੱਲ ਆਖੀ ਵੀ ਸਾਡਾ ਬੇਟਾ ਜਾਂ ਉਹ ਮੁੰਡੇ ਨੇ ਵੀ ਇਹ ਗੱਲ ਕਹੀ ਵੀ ਅਸੀਂ ਕਿਸੇ ਤਰ੍ਹਾਂ ਦੋਸ਼ੀ ਹੋਈਏ ਤਾਂ ਅਸੀਂ ਪੱਟੇ ਜਾਈਏ, ਤਾਂ ਸਾਡਾ ਕੋਈ ਸਪੋਰਟ ਨਾ ਕਰੋ ਇਸ ਗੱਲ ਦੇ ਵਿੱਚ। ਉਹਨਾਂ ਪੂਰੀ ਤਸੱਲੀ ਕਰਾਈ ਮੰਡੀ ਨਿਵਾਸੀਆਂ ਦੀ ਵੀ ਅਸੀਂ ਬਿਲਕੁਲ ਨਿਰਦੋਸ਼ ਹਾਂ, ਸਾਡੇ ਨਾਲ ਧੱਕਾ ਹੋਇਆ। ਉਸ ਦਿਨ ਵੀ ਉਸ ਦਿਨ ਵੀ ਕੁਝ ਲੋਕਾਂ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਬੰਨ੍ਹ ਕੇ ਇਹ ਫੈਸਲੇ ਕਰਵਾਏ ਗਏ, ਜੋ ਕਿ ਸਰਾਸਰ ਗਲਤ ਆ।
ਅਗਲਾ ਫੈਸਲਾ ਤੁਹਾਡਾ ਕੀ ਹੈ?
ਇਹੀ ਹੈ ਜੀ, ਇਸ ਤਾਂ ਮੂੰਹ ਤਾਂ ਵੈਸੇ ਪੰਜਾਬ ਮਹਾਂਵੀਰ ਦਲ ਇਸ ਗੱਲ ਨੂੰ ਪੂਰੀ ਸੰਜੀਦਗੀ ਨਾਲ ਲੈ ਰਿਹਾ ਹੈਗਾ ਉਤਲੇ ਲੈਵਲ ਤੇ, ਪੰਜਾਬ ਲੈਵਲ ਤੇ, ਹਿੰਦੁਸਤਾਨ ਲੈਵਲ ਤੇ। ਪਰ ਮੰਡੀ ਨਿਵਾਸੀਆਂ ਨੇ ਇਸ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ, ਤੁਹਾਡੇ ਨਾਲ ਜੱਜ ਕੇ ਖੜਾਂਗੇ ਸਾਰੇ।
ਐਮਐਲਏ ਬਾਈਕਾਟ ਵੀ ਕੀਤਾ ਜੀ?
ਹਾਂ, ਸਾਰਿਆਂ ਨੇ ਪਾਸ ਕੀਤਾ ਇਹ ਗੱਲ ਵੀ ਕਿ ਸਮਾਜ ਦੇ ਧਾਰਮਿਕ ਸਮਾਜ ਨੂੰ ਚੀਫ ਗੈਸਟ ਨਹੀਂ ਬਣਾਉਣਾ।
ਠੀਕ। ਨਾਮ ਹੈ ਤੁਹਾਡਾ ਜੀ?
ਭਾਰਤ ਭੂਸ਼ਣ ਹੈ ਜੀ, ਪ੍ਰਧਾਨ ਅਗਰਵਾਲ ਸਭਾ ਮੌੜ। ਪਿਛਲੇ ਦਿਨੀ ਮਾਤਾ MaisarKhanaMandir ਵਿੱਚ ਜਿਹੜਾ ਪੰਜਾਬ ਮਹਾਂਵੀਰ ਦਲ ਦੇ ਅਹੁਦੇਦਾਰਾਂ ਨਾਲ ਪਿੰਡ ਵਾਸੀਆਂ ਵੱਲੋਂ ਧੱਕੇਸ਼ਾਹੀ ਕੀਤੀ ਗਈ, ਮੰਦਿਰ 'ਚ ਜੁੱਤੇ ਲੈ ਕੇ ਪ੍ਰਵੇਸ਼ ਕੀਤਾ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ, ਸੈਕਟਰੀ ਨੂੰ ਨੀਚੇ ਬਿਠਾ ਕੇ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ। ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾਂ, ਨਜਾਇਜ਼ ਮੰਗਾਂ ਸੀ, ਉਹਦੇ ਉੱਤੇ ਉਹਨਾਂ ਦੇ ਦਸਤਖਤ ਕਰਾਏ ਗਏ ਵੀ ਅਸੀਂ ਪ੍ਰਸ਼ਾਸਨ ਦੀ ਦਬਸ਼ ਦੇ ਵਿੱਚ ਇਹ ਸਾਡੇ ਜਿਹੜੇ ਅਹੁਦੇਦਾਰ ਇਹਨਾਂ ਨੇ ਦਸਤਖਤ ਤਾਂ ਕਰਤੇ, ਪਰ ਕੀ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ ਸੌ ਡੇਢ ਸੌ ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਿਆਂ ਦੇ ਉੱਤੇ ਧਾਵਾ ਬੋਲਦਾ ਹੈ, ਹਮਲਾ ਕਰਦਾ ਹੈ, ਉਹਨਾਂ ਨਾਲ ਗਾਲੀ ਗਲੋਚ ਕਰਦਾ, ਬੰਧਕ ਬਣਾਉਂਦਾ ਹੈ ਔਰ ਉਹਨਾਂ ਤੋਂ ਧੱਕੇ ਨਾਲ ਦਸਤਖਤ ਕਰਾਉਂਦੇ ਆ, ਇਹ ਹਿੰਦੂ ਧਰਮ ਦੇ ਉੱਤੇ ਸਿੱਧਾ ਸਿੱਧਾ ਹਮਲਾ ਹੈ। ਪੰਜਾਬ ਸਰਕਾਰ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰ ਹੈ। ਇਹ ਛੋਟਾ ਮਸਲਾ ਨਹੀਂ ਹੈ। ਜੇ ਅਸੀਂ ਦੇਖਿਆ ਜਾਵੇ, ਇਹ ਜਿਹੜਾ ਸਾਡਾ ਮੰਦਿਰ ਹੈ ਮਾਤਾ MaisarKhanaMandir, ਜਿੱਥੇ ਪੂਰੇ ਹਿੰਦੁਸਤਾਨ ਤੋਂ ਕੀ ਵਿਦੇਸ਼ ਤੋਂ ਵੀ ਲੋਕ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸਾਲ 'ਚ ਦੋ ਵਾਰੀ ਮੱਥਾ ਟੇਕਣ ਆਉਂਦੇ ਆ ਇੱਥੇ, ਇੰਨੀ ਇੱਥੋਂ ਦੇ ਮੰਦਿਰ ਦੀ ਸ਼ਰਧਾ ਹੈ। ਪਰ ਕੁਝ ਲਾਲਚੀ ਬੰਦਿਆਂ ਦੇ ਸ਼ਰਾਰਤੀ ਅਨਸਰਾਂ ਦੀ ਸੋਚ ਇਹ ਹੋਗੀ ਕਿ ਮੰਦਿਰ ਦੇ ਵਿੱਚ ਹਰ ਸਾਲ ਕਰੋੜਾਂ ਰੁਪਈਆ ਚੜ੍ਹਾਵਾ ਚੜ੍ਹਦਾ ਹੈ, ਕਿਉਂ ਨਾ ਇਸ ਮੰਦਿਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਬਹੁਤ ਘਟੀਆ ਸੋਚ ਹੈ। ਦੇਖੋ, ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ, ਇਹ ਸਾਂਝੀਆਂ ਹੁੰਦੀਆਂ ਸਭ ਦੀਆਂ। ਕੋਈ ਵੀ ਬੰਦਾ, ਜੇ ਕੋਈ ਪੰਜਾਬ ਮਹਾਂਵੀਰ ਦਲ ਉੱਥੇ ਪਿਛਲੇ ਸੱਤਰ ਅੱਸੀ ਸਾਲ ਤੋਂ ਸੇਵਾ ਕਰ ਰਿਹਾ ਹੈ, ਰਜਿਸਟਰਡ ਬਾਡੀ ਹੈ, ਇੱਕ ਇੱਕ ਰੁਪਏ ਦਾ ਉਹਨਾਂ ਕੋਲ ਹਿਸਾਬ ਹੈਗਾ। ਅੱਜ ਮੌੜ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਸਾਰੀਆਂ ਸੰਸਥਾਵਾਂ ਦੀ, ਮੰਡੀ ਨਿਵਾਸੀਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਜਿਹੜਾ ਮਾਈਸਰਖਾਨਾ ਤੋਂ ਇੱਕ ਵਕੀਲ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇੱਥੋਂ ਦੇ ਜਿਹੜੇ ਮਹਾਂਵੀਰ ਦਲ ਦੇ ਸੈਕਟਰੀ ਹੈ ਮਹਿੰਦਰਪਾਲ ਮੌਜੀ ਅਤੇ ਉਸ ਦੇ ਬੇਟੇ ਦੇ ਖਿਲਾਫ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ, ਉਸ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਗਲਤ ਕੰਮ ਕਰਦੇ, ਇੱਥੇ ਆ ਕੇ ਸ਼ਰਾਬ ਪੀਂਦੇ ਆ। ਪਰ ਉਸ ਪਰਿਵਾਰ ਨੇ ਅੱਜ ਪੂਰੇ ਮੰਡੀ ਦੇ ਵਿੱਚ ਆ ਕੇ ਮੰਦਿਰ ਦੇ ਵਿੱਚ ਖੜੇ ਹੋ ਕੇ ਮਾਤਾ ਦੇ ਸਾਹਮਣੇ ਆਪਣੀ ਸਹੁੰ ਖਾਂਦੇ ਹੋਏ ਇਹ ਚੀਜ਼ ਕਿਹਾ ਕਿ ਅਗਰ ਕਿਸੇ ਵੀ ਕੋਲੇ, ਜਦੋਂ ਦੇ ਉਹ ਸੇਵਾ ਕਰਨ ਲੱਗਿਆ, ਕਿਸੇ ਵੀ ਕੋਲੇ ਕੋਈ ਗਲਤ ਉਹਨਾਂ ਦੀ ਕੋਈ ਵੀਡੀਓ ਹੈ, ਕੋਈ ਤੱਥ ਹੈ ਤਾਂ ਉਹ ਸਾਹਮਣੇ ਲਿਆਉਣ, ਉਹ ਹਰ ਪੱਖੋਂ ਜ਼ਿੰਮੇਵਾਰ ਹੋਣਗੇ ਜੇਕਰ ਉਹਨਾਂ ਨੇ ਕੋਈ ਗਲਤ ਕੰਮ ਉੱਥੇ ਕੀਤਾ ਹੋਵੇ ਤਾਂ। ਧੰਨਵਾਦ।
ਅੱਛਾ, ਤੇ ਐਮਐਲਏ ਦਾ।